ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਾਹਰਲੇ ਘਰ ਦੀ ਕਰ ਦਿਆਂਗੇ ਸਫਾਈ। ਤੇ ਪਹਿਲਾਂ ਆਪਾਂ ਰਸੋਈ ਸਮਾਰਾਂਗੇ। ਆਪਾਂ ਨੇ ਰਸੋਈ ਦਾ ਸਾਰਾ ਸਮਾਨ ਕੱਢ ਰੱਖਿਆ ਹੈਗਾ ਬਾਹਰੇ, ਖੰਡਾ ਰੱਖਿਆ ਹੈਗਾ ਖੰਡਿਆਰਾ। ਹੁਣ ਤੁਹਾਨੂੰ ਰਸੋਈ ਦਾ ਸਮਾਨ ਦਿਖਾਉਣੇਗੇ। ਮੰਮੀ ਲੱਗ ਰਹੀ ਹੈਗੀ ਭਾਂਡੇ ਮਾਂਜਣ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਭਾਂਡੇ ਮਾਂਜ ਦੇ, ਮੈਂ ਅੰਦਰੋਂ ਉਹ ਕਰ ਦੇਣੀ ਆ, ਰਸੋਈ ਝਾੜ ਦੇਣੀ ਹੈਗੀ, ਫਿਰ ਆਪਾਂ ਧੋ ਦਾਂਗੇ ਰਸੋਈ ਨੂੰ। ਆ ਲੱਗ ਰਹੀ ਹੈਗੀ ਮੰਮੀ ਭਾਂਡੇ ਮਾਂਜਣ ਤੇ ਸਾਰਾ ਸਮਾਨ ਬਾਹਰੇ ਕੱਢਤਾ ਸੀ। ਤੇ ਮੰਮੀ ਡੱਬੇ ਮਾਂਜ ਕੇ ਚੱਲ ਉਧਰ ਮੰਜੇ ਤੇ ਧਰ ਦੂ, ਮੰਜਾ ਆਪਾਂ ਧੁੱਪ 'ਚ ਖਿੱਚ ਦਾਂਗੇ ਫਿਰ। ਤੇ ਇੱਧਰ ਆਪਣੇ ਦੂਜੇ ਭਾਂਡੇ ਪਏ ਨੇ। ਹਰ ਰਸੋਈ ਦੇ, ਨਿੱਕੀ ਜਿਹੀ ਰਸੋਈ ਹੈਗੀ, ਸਮਾਨ ਇੰਨਾ ਪਿਆ ਨੇ। ਆਪਣੇ ਦੋ ਘਰ ਰਸੋਈਆਂ ਨੇ, ਉਧਰਲੇ ਘਰ ਵੀ ਨੇ, ਇੱਧਰਲੇ ਘਰ, ਬਾਹਰਲੇ ਘਰ ਵੀ ਆਪਾਂ ਇੰਨਾ ਸਮਾਨ ਕਰ ਰੱਖਿਆ ਹੈਗਾ। ਇਹ ਆਪਣੇ ਬਾਹਰਲੇ ਘਰ ਦੀ ਰਸੋਈ ਆ, ਮਤਲਬ ਪੁਰਾਣੇ ਘਰ ਦੀ। ਤੇ ਆਪਣੇ ਪੁਰਾਣੇ ਘਰ ਕਰ ਦਿਆਂਗੇ ਪਹਿਲਾਂ ਤਾਂ ਸਫਾਈ, ਝਾੜਾਂਗੇ ਪੁਰਾਣਾ ਘਰ, ਫਿਰ ਆਪਾਂ ਅੰਦਰਲਾ ਘਰ ਝਾੜਾਂਗੇ 2 ਦਿਨਾਂ ਨੂੰ। ਤੇ 2 ਦਿਨਾਂ 'ਚ ਆਪਾਂ ਇੱਧਰਲਾ ਘਰ ਕੰਮ ਨਿਬੇੜ ਦੇਣੇ ਹੈਗੇ। ਤੇ ਮੰਮੀ ਕਹਿੰਦੀ ਮੈਂ ਤਾਂ ਬੈਠੀ ਬੈਠੀ ਭਾਂਡੇ ਮਾਂਜ ਦੂੰਗੀ, ਤੂੰ ਚੱਲ ਝਾੜ ਦੀਂ। ਦੱਸ ਮੰਮੀ, ਹੋਰ ਕੋਈ ਗੱਲਬਾਤ?
ਬਸ ਵਧੀਆ, ਸਫਾਈ ਹੋ ਜੂਗੀ ਪਹਿਲਾਂ ਪਹਿਲਾਂ।
ਦੀਵਾਲੀ ਤੋਂ ਪਹਿਲਾਂ ਪਹਿਲਾਂ। ਮੰਮੀ ਕਾਹਲੀ ਕਰੀ ਜਾਂਦੀ ਤੇ ਮੰਮੀ ਕਹਿੰਦੀ ਥੋੜੇ ਦਿਨ ਰਹਿ ਗਏ ਦੀਵਾਲੀ 'ਚ।
ਥੋੜੇ ਜਿਹੇ ਦਿਨ ਤਾਂ ਵੀ ਫਿਰ ਕੋਈ ਕੰਮ ਹੋ ਗਈ, ਹੌਲੀ ਹੌਲੀ ਉਹ ਨਿਬੜੂ, ਦੀਵਾਲੀ ਤੇ ਨਿਬੜੂ ਆਪਦਾ ਫਿਰ।
ਹੋਰ ਦੋ ਘਰਾਂ ਕਰਕੇ ਵੀ ਉਹ ਲੱਗ ਜਾਂਦਾ ਗਾ, ਟਾਈਮ ਲੱਗ ਜਾਂਦਾ ਗਾ। ਤੇ ਵੀ ਤਿੰਨ ਚਾਰ ਦਿਨ ਇੱਧਰਲੇ ਘਰ ਲੱਗ ਜਾਣਗੇ, ਤਿੰਨ ਚਾਰ ਦਿਨ ਦੂਜੇ ਘਰੇ। ਚੱਲ ਵੀ ਹੌਲੀ ਹੌਲੀ ਕਰ ਲਾਂਗੇ।
ਘਰ ਵੀ ਵੱਡਾ ਆਪਦਾ, ਤਾਂ ਚਵਾਰਾ ਹੋ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ।
ਹੋਰ ਇੱਧਰ ਵੀ ਸਾਡੇ ਚਾਰ ਪੰਜ ਕਮਰੇ ਹੋ ਗਏ, ਉੱਤੇ ਚਵਾਰਾ ਹੋ ਗਿਆ ਤੇ ਉੱਧਰਲੇ ਘਰ ਹੋ ਜਾਂਦੇ ਨੇ ਫਿਰ। ਦੋ ਘਰਾਂ ਕਰਕੇ ਹੁੰਦਾ ਤਾਂ ਔਖੀ ਆ ਥੋੜਾ ਜਿਹਾ। ਕਿਵੇਂ ਸਾਹਿਬਜੋਤ ਕਹਿੰਦਾ ਸੀ, ਦੋ ਘਰਾਂ ਦਾ ਤਾਂ ਪੰਗਾ ਹੀ ਹੈਗਾ, ਉਹ ਗੱਲ ਹੋ ਰਹੀ ਹੈਗੀ। ਤੇ ਆਪਾਂ ਰਸੋਈ ਅੰਦਰੋਂ ਝਾੜਦੇ ਆ, ਰਸੋਈ ਤਾਂ ਆਪਾਂ ਨੇ ਕਰਤੀ ਵਿਹਲੀ। ਆਪਣੇ ਆ ਘਰ ਤੇ ਰਸੋਈ ਵਿਹਲੀ, ਹੁਣ ਆਪਾਂ ਇਹਨੂੰ ਝਾੜ ਦਿਆਂਗੇ ਸੱਤਾਂ ਸੱਤਾਂ। ਇਹੋ ਜਿਹੀਆਂ ਰਸੋਈਆਂ ਪਹਿਲਾਂ ਪੁਰਾਣੇ ਸਮੇਂ 'ਚ ਹੁੰਦੀਆਂ ਸੀ। ਇਹ ਆਪਣਾ ਪੁਰਾਣਾ ਘਰ ਹੈਗਾ ਨਾ, ਤਾਂ ਕਰਕੇ ਪੁਰਾਣੇ ਸਮੇਂ ਦੀ ਹੈਗੀ। ਤੇ ਫਰਿੱਜ ਆਪਾਂ ਅੰਦਰ ਹੀ ਸਮਾਰ ਦਾਂਗੇ। ਤੇ ਇਹ ਪੁਰਾਣੇ ਟਾਈਮ ਦੀ ਰਸੋਈ ਹੈਗੀ ਆਪਣੀ। ਇਹ ਤਾਂ ਘਰ ਬਹੁਤ ਟਾਈਮ ਦਾ ਪਿਆ ਹੋਇਆ ਹੈਗਾ, 1994 96 ਦਾ ਪਿਆ ਹੋਇਆ ਹੈਗਾ ਨਾ, 1990 ਦਾ ਹਨਾ ਮਾਂ, 1990 ਵੇਲੇ ਦਾ ਘਰ ਪਿਆ ਹੋਇਆ ਹੈਗਾ ਇਹ ਪੁਰਾਣਾ। ਤੇ ਅੱਗੇ ਐਵੇਂ ਦੀਆਂ ਰਸੋਈਆਂ ਹੁੰਦੀਆਂ ਤੀਆਂ। ਤੇ ਆਪਾਂ ਰੋਟੀ ਵੀ ਇੱਧਰਲੇ ਘਰ ਹੀ ਬਣਾਉਣੇ ਆਗੇ, ਤਾਂ ਕਰਕੇ ਆਪਾਂ ਇੱਧਰ ਹੀ ਸਾਰਾ ਸਮਾਨ ਰੱਖ ਰੱਖਿਆ ਹੈਗਾ। ਤੇ ਉੱਧਰ ਚਾਹ ਪਾਣੀ ਬਣਾ ਲੈਣੇ ਆ, ਸਮਾਨ ਆਪਣਾ ਉੱਧਰ ਵੀ ਵਾਧੂ ਆ, ਤੁਹਾਨੂੰ ਦਿਖਾਵਾਂਗੇ। ਤੇ ਦੋ ਘਰਾਂ ਕਰਕੇ ਉਹ ਹੋ ਰਿਹਾ ਹੈਗਾ, ਸਾਫ ਸਫਾਈ ਦਾ ਕੰਮ ਜਿਹਾ ਵੱਧ ਰਿਹਾ ਹੈਗਾ। ਤੇ ਆਹ ਪੁਰਾਣੀਆਂ ਅਲਮਾਰੀਆਂ ਨੇ ਜਿਹ 'ਚ ਡੱਬੇ ਡੱਬੇ ਰੱਖਦੇ ਹੁੰਦੇ ਆ। ਅੱਗੇ ਇਹੋ ਜਿਹੀਆਂ ਹੁੰਦੀਆਂ ਸੀ। ਪੁਰਾਣੇ ਘਰੇ ਜੀ ਵੀ ਬਹੁਤ ਲੱਗਦਾ ਨਾ, ਪੁਰਾਣੇ ਘਰ ਨਾਲ ਮੋਹ ਸਭ ਦੀ ਹੁੰਦਾ ਗਾ। ਇਹ ਆਪਣੇ ਪੁਰਾਣੇ ਘਰ ਦੀਆਂ ਅਲਮਾਰੀਆਂ ਨੇ, ਪੁਰਾਣੇ ਟਾਈਮ ਵੇਲੇ ਦੀਆਂ ਨੇ।
ਆ ਜਾਲੀ ਵਾਲੇ ਪੱਲੇ ਹੁੰਦੇ ਸੀ ਤੇ ਹੁਣ ਤਾਂ ਸੈਲਫ ਵੀ ਇੱਕੋ ਹੀ ਹੁੰਦੀ ਹੈ ਬਸ, ਗੈਸ ਸੈਲਫ ਗੱਲੀ ਜਿੱਥੇ ਗੈਸ ਰੱਖਦੇ ਆ। ਹੋਰ ਸਾਰੇ ਕੱਪ ਬੋਰਡ ਭਰਾਏ ਜਾਂਦੇ ਨੇ। ਅੱਗੇ ਐ ਸੈਲਫਾਂ ਪਾਈਆਂ ਹੁੰਦੀਆਂ ਤਿੰਨ ਤਿੰਨ, ਤੇ ਇਹਦੇ ਉੱਤੇ ਆਪਾਂ ਹੀ ਭਾਂਡੇ ਚਿਣ ਕੇ ਰੱਖਦੇ ਆ, ਕਿਵੇਂ ਪੁਰਾਣੇ ਟਾਈਮ ਤੇ ਚਿਣ ਕੇ ਰੱਖਦੇ ਹੁੰਦੇ ਸੀ। ਗਰਮ ਪਾਣੀ ਕਰਕੇ ਵਿੱਚ ਪਾ ਦੇਣੇ ਆ ਕਿ ਲਵੀ ਆਪਾਂ ਨੇ ਤਾਂ ਰੱਖਿਆ ਗਿਆ ਚੁੱਲ੍ਹਾ, ਤੇ ਗਰਮ ਪਾਣੀ ਕਰਕੇ ਮੰਮੀ ਨੂੰ ਅੱਧੇ ਡੱਬੇ ਧੋਣ ਨੂੰ ਪਾ ਦੇਣੇ ਆ ਤੇ ਹੋਰ ਧਰ ਦੇਣਗੇ ਉਧਰ ਘੱਟ ਹੀ ਰੱਖ ਦਾਂਗੇ।
ਹਾਂ, ਤਾਂ ਦੇਖ।
ਤੇ ਗਰਮ ਪਾਣੀ ਨਾਲ ਵਧੀਆ ਨਿਕਲਦੇ ਨੇ ਭਾਂਡੇ।
ਹੋਰ ਇਹਦੇ ਚ ਆਹ ਕਹਿੰਦੀ ਆ, ਇਹਦੇ ਚ ਕੀ ਤੇਲ ਕੱਢੀ ਸੀ ਕਿ ਬੇਬੇ ਨੇ?
ਨਾ, ਤੇਲ ਕੱਢੂ ਸਰੋਂ ਦਾ।
ਚੰਗਾ।
ਉਹ ਘਾਣੀ ਕਢਾਉਂਗੀ, ਗਲਾਸ ਦੇ ਦਊਗਾ, ਉਹ ਕੱਢ ਕੇ ਉਹ ਕਰ ਲਾਂਗੇ। ਫਿਰ ਹੋਰ ਘਾਣੀ ਕਢਾ ਲਾਂਗੇ।
ਹੋਰ।
ਆ ਦੀਵਾਲੀ ਤੋਂ ਪਹਿਲਾਂ ਘਾਣੀ ਕਢਾਉਣੀ ਪਊਗੀ, ਸਰੋਂ ਦਾ ਤੇਲ ਹੋ ਜਾਊਗਾ, ਬਸ ਪਕਾ ਲਾਂਗੇ ਦੀਵਾਲੀ ਵਾਲੇ ਦਿਨ। ਤੇ ਆਹ ਗਰਮ ਪਾਣੀ ਧਰਤਾ ਮੈਂ ਹੋਰ, ਜੇ ਲੋੜ ਹੋਈ ਮੈਨੂੰ ਬੋਲ ਮਾਰ ਦੀ ਚੰਗਾ, ਮੈਂ ਪਾ ਜੂੰਗੀ ਤੈਨੂੰ ਪਾਣੀ ਹੋਰ।
ਚੰਗਾ। ਕੋਈ ਨਾ। ਵਿੱਚੋਂ ਵਿਹਲੇ ਕਰਕੇ ਡੱਬੇ ਤਬਾਹ ਹੁੰਦੇ ਤੇ।
ਹੈਂ?
ਵਿਹਲੇ ਕਰਕੇ ਡੱਬੇ ਤਬਾਹ ਹੁੰਦੇ ਤੇ।
ਹੋਰ।
ਉੱਤੋਂ ਤਾਂ ਲੱਗਦੇ ਨੇ ਜਿਵੇਂ ਪਤਾ ਨੀ ਧੋਤੀ ਨੀ, ਵਿੱਚੋਂ ਧੋਣ ਵਾਲੇ ਨੇ।
ਚੱਲ ਕੋਈ ਨਾ, ਜਿਹੜਾ ਵਿਹਲਾ ਹੋ ਜਾ ਕਰੂ ਉਹਨੂੰ ਧੋ ਦਿਆ ਕਰਾਂਗੇ। ਜੇ ਮਿਰਚ ਖਤਮ ਹੋ ਗਈ, ਮਿਰਚ ਵਾਲਾ ਧੋ ਦਾਂਗੇ ਵਿੱਚੋਂ। ਹਲੇ ਲੂਣ ਮਿਰਚ ਪਿਆ, ਉੱਤੋਂ ਧੋ ਦੇਣੇ। ਉਹ ਪੈਪ ਆ ਜਾਊਗਾ ਪੀਲਾ ਜਿਹਾ, ਦੇਖਦੇ ਆ।
ਦੇਖ ਲੈ।
ਥਾਮੀ ਆ ਤਾਂ ਨਹੀਂ ਹੁਣ ਇੰਨਾ ਕੁ ਰਹਿ ਗਿਆ ਬਸ। ਆਹ ਭਾਂਡੇ ਪਏ ਆਹ ਤਾਂ ਬਾਹਰ ਫਿਰ ਲਵੇਟ ਕੇ ਬੁਲਾਈ ਉਹ ਆ ਲਿਬੜਿਆ।
ਇਹਦਾ ਪਹਿਲਾਂ ਧੋਣਾ ਪਊਗਾ।
ਹਾਂ।
ਪੈਪ ਵੀ ਪਹਿਲਾਂ ਧੋਣਾ ਪਊਗਾ।
ਆਈ ਹੋ ਝੜ ਜੂਗਾ ਹੌਲੀ ਹੌਲੀ। ਆਈ ਡੇਗਦਾ ਨੇ ਖੇਤ ਚੀਜ਼ ਘਰੇ ਨਹੀਂ ਲਿਆਉਂਦਾ, ਐ ਬੋਦਾ ਹੋ ਜਾਂਦਾ। ਧੁੱਪ ਚ ਪਿਆ ਤੇ ਕਿੰਨੇ ਦਾ।
ਤੂੰ ਤਾਂ ਕਹਿੰਦੀ ਅੰਦਰ ਰੱਖਤਾ, ਮੈਂ ਆਖਿਆ ਮੈਂ ਧੁੱਪੇ ਪਿਆ ਸੀ ਫੇਰ।
ਅੰਦਰ ਤਾਂ ਇੱਥੇ ਰੱਖਿਆ ਸੀ ਇਹਨੇ, ਪਤਾ ਨਹੀਂ ਕਾਹਦੇ ਵਾਸਤੇ ਕੱਢਿਆ ਹੋਣਾ। ਮੈਂ ਆਪ ਰੱਖ ਕੇ ਆਈ ਹਾਂ ਕਰਤੇ ਇਹਦੇ ਨਾਲ।
ਰੂੜੀਆਂ ਦਾ ਹਰੇ ਚੱਕਦੇ ਨੇ ਅੱਜ।
ਨਾ ਵੀ ਰੂੜੀਆਂ ਉਹ ਕਰਦੇ ਨੇ, ਭਰਤ ਪਾਉਂਦੇ ਨੇ ਉੱਥੇ ਗੱਡੀ ਲਹਾਰਾਂ ਨੂੰ ਬੈਠਣ ਵਾਸਤੇ।
ਅੱਛਾ।
ਉੱਥੇ ਜਿੱਥੇ ਬੈਠੇ ਨੇ ਉੱਥੇ ਤਾਂ ਸਟੇਡੀਅਮ ਬਣੂਗਾ।
ਹਾਂ।
ਤੇ ਹੁਣ ਕਹਿੰਦੇ ਉਹ ਭਰਤ ਪਾ ਕੇ ਦੇ ਦੇਣੇ ਉਹਨਾਂ ਨੂੰ ਵਿਚਾਰਿਆਂ ਨੂੰ।
ਕਿੱਧਰ?
ਇੱਥੇ ਜਿੱਥੇ ਜਗ੍ਹਾ ਤੇ ਲਵੇ ਨੇ ਉਹਨਾਂ ਨੇ, ਜਿੱਥੇ ਸਰਕਾਰੀ ਸਕੂਲ ਦੇ ਜਮਾ ਬਿਲਕੁਲ ਸਾਹਮਣੇ, ਉੱਥੇ ਭਰਤ ਪਾਉਣਗੇ। ਹਾਏ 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 ਹਾਏ।
ਫੇਰ ਛੱਡ ਲੈਂਦੀ ਆ ਬਿਜਲੀ ਵਾਲਾ ਚੁੱਲ੍ਹਾ, ਕਿਤੇ ਕਰੰਟ ਆ ਜੇ।
ਲੱਗ ਰਹੀ ਹੈਗੀ, ਥੋੜੇ ਜਿਹੇ ਰਹਿ ਗਏ ਤੇ ਭਾਂਡੇ ਜੋ ਸੁੱਕ ਗਏ ਫਿਰ ਆਪਾਂ ਚਿੰਨ ਦਾਂਗੇ। ਇੱਕ ਆਇਆ ਵੀ ਪੁਰਾਣੇ ਘਰ 'ਚ ਸਕੂਨ ਵੀ ਥੋੜਾ ਜਿਹਾ ਜ਼ਿਆਦਾ ਹੁੰਦਾ ਹੈਗਾ ਤੇ ਮੋਹ ਪਿਆਰ ਵੀ ਹਰੇਕ ਦਾ ਨਾ ਪੁਰਾਣੇ ਘਰ ਨਾਲ ਜ਼ਿਆਦਾ ਜੁੜਿਆ ਹੁੰਦਾ ਗਾ। ਤੇ ਪਹਿਲਾਂ ਆਪਣਾ ਉੱਧਰ ਵੀ ਪੁਰਾਣਾ ਘਰ ਹੁੰਦਾ ਸੀ, ਉੱਧਰ ਵੀ ਢਾਹ ਕੇ ਪਾਇਆ ਗਾ ਸਾਰਾ ਨਵਾਂ ਘਰ। ਤੇ ਇਹ ਆਪਾਂ ਨੂੰ ਵੈਸੇ ਕਿਸੇ ਤੋਂ ਮੁੱਲ ਲਿਆ ਸੀ, ਇਹ ਆਪਣਾ ਪਹਿਲਾਂ ਆਪਦਾ ਘਰ ਨਹੀਂ ਹੈਗਾ, ਆਪਾਂ ਮੁੱਲ ਲਿਆ ਸੀ ਕਿਸੇ ਤੋਂ ਬਣਿਆ ਬਣਾਇਆ ਹੈ। ਬਹੁਤ ਪੁਰਾਣਾ ਘਰ ਪਿਆ ਹੋਇਆ ਗਾ ਇਹ। ਪਹਿਲਾਂ ਤਾਂ ਆਪਾਂ ਐਂ ਹੁੰਦਾ ਸੀ ਆਪਾਂ ਨੂੰ ਵੀ ਆਪਾਂ ਹੱਥੀਂ ਪਾ ਲਾਂਗੇ ਢਾਹ ਕੇ ਤੇ ਇੱਥੇ ਕੋਠੀ ਪਾ ਲਾਂਗੇ ਵੀ ਢਾਹ ਕੇ। ਫਿਰ ਆਪਾਂ ਨੇ ਸਲਾਹ ਬਣਾਈ ਵੀ ਇਹਦਾ ਪੁਰਾਣੀਆਂ ਚੀਜ਼ਾਂ ਨਾਲ ਸਾਡਾ ਥੋੜਾ ਜਿਹਾ ਮੋਹ ਪਿਆਰ ਵੀ ਜ਼ਿਆਦਾ ਹੈਗਾ ਤੇ ਵੀ ਆਪਾਂ ਇਹਨੂੰ ਘਰ ਨੂੰ ਆਈਂ ਰੱਖ ਲੈਣੇ ਆਗੇ ਤੇ ਆਪਾਂ ਵੀ ਉੱਧਰ ਹੀ ਪਾ ਲੈਣੇ ਆਗੇ। ਫਿਰ ਇਹ ਤੋਂ ਬਾਅਦ ਚ ਆਪਾਂ ਨੇ ਉੱਧਰ ਪਾਇਆ ਗਾ ਇਹ ਘਰ ਲੈਣ ਤੋਂ ਬਾਅਦ, ਫਿਰ ਉੱਧਰ ਆਪਾਂ ਢਾਹ ਕੇ ਸਾਰਾ ਦੁਬਾਰਾ ਪਾ ਲਿਆ ਸੀ ਘਰ। ਪਹਿਲਾਂ ਐਂ ਹੁੰਦਾ ਹੁੰਦਾ ਸੀ, ਪਹਿਲਾਂ ਤਾਂ ਵੀ ਆਪਾਂ ਇੱਧਰ ਵਧੀਆ ਖੁੱਲਾ ਡੁੱਲਾ ਪੈ ਜੂਗਾ। ਚਲ ਹੁਣ ਆਏਂ ਵੀ ਆ, ਆਰਾਮਦਾਰੀ ਵੀ ਆ ਨਾ, ਡੰਗਰ ਪਸ਼ੂ ਦਾ ਅਲੱਗ ਹੋ ਗਿਆ ਤੇ ਵਿੱਚ ਗਾਹ ਜਿਹਾ ਨਹੀਂ ਪੈਂਦਾ ਹੈਗਾ। ਉਧਰ ਉਹ ਜਿਹੀ ਸਫਾਈ ਵੀ ਵੱਧ ਰਹਿ ਜਾਂਦੀ ਹੈ। ਤੇ ਵੀ ਇੱਧਰ ਆਪਾਂ ਹੁਣ ਰੋਟੀ ਰੋਟੀ ਸਾਰਾ ਕੁਝ ਆਪਾਂ ਇੱਧਰ ਹੀ ਬਣਾਉਣਾ ਹੈ ਨਾ, ਭਾਂਡੇ ਵੀ ਆਪਾਂ ਇੱਧਰਲੇ ਘਰ ਹੀ ਰੱਖ ਲੈਣੇ ਹੈਗੇ ਜੀ ਰੋਟੀ ਟੁੱਕ ਵਾਲੇ। ਤੇ ਜਦ ਆਪਾਂ ਰੋਟੀ ਟੁੱਕ ਕਰਨ ਵੇਲੇ ਉਹ ਹੋ ਜਾਂਦਾ, ਖਲਿਆਰਾ ਜਿਹਾ ਫਿਰੀ ਜਾਂਦਾ ਗਾ। ਤੇ ਰੋਟੀ ਆਪਾਂ ਇੱਧਰ ਬਣਾ ਲੈਣੀ ਹੈਗੀ, ਕਿਤੇ ਉੱਧਰ ਜਾ ਕੇ ਖਾ ਲੈਣੀ ਹੈਗੀ ਰੋਟੀ, ਕਿਤੇ ਇੱਧਰ ਹੀ ਖਾ ਲੈਣੀ ਹੈਗੀ। ਉੱਧਰਲੇ ਘਰ ਨੂੰ ਸਮਾਂ ਆਪਣੇ ਇੱਧਰਲੇ ਘਰ ਜ਼ਿਆਦਾ ਸਮਾਨ ਹੈਗਾ ਰੱਖਿਆ ਹੋਇਆ। ਲਿਆ ਤਾਂ ਪਹਿਲਾਂ ਆਪਣੇ ਆਏਂ ਨਹੀਂ ਹੁੰਦਾ ਹੁੰਦਾ ਸੀ ਵੀ ਆਪਾਂ ਇੱਧਰ ਰੋਟੀ ਬਣਾਵਾਂਗੇ, ਰੋਟੀ ਟੁੱਕ ਤਾਂ ਪਹਿਲਾਂ ਉੱਧਰ ਹੀ ਕਰਦੇ ਹੁੰਦੇ ਸੀ। ਫਿਰ ਇੱਧਰ ਆਏਂ ਹੋ ਗਏ ਵੀ ਡੰਗਰ ਪਸ਼ੂ ਨੇ ਕੁਛ ਆਪਣੇ ਕੁਛ ਸੰਦ ਖੜੇ ਨੇ ਤੇ ਇੱਧਰ ਰਹਿਣਾ ਜਿਹਾ ਵੀ ਸਾਨੂੰ ਵਧੀਆ ਲੱਗਦਾ, ਫਿਰ ਇੱਧਰ ਹੀ ਰੋਟੀ ਬਣਾਉਣ ਲੱਗ ਗਏ ਤੇ ਸਮਾਨ ਵੀ ਆਪਾਂ ਰੋਟੀ ਟੁੱਕ ਵਾਲਾ ਇੱਧਰ ਚੱਕ ਲਿਆ। ਕੁਛ ਇੱਧਰ ਆਏਂ ਆ ਵੀ ਚੁੱਲ੍ਹੇ ਤੇ ਬਣ ਜਾਂਦਾ, ਖੁੱਲਾ ਘਰ ਹੈਗਾ ਤੇ ਆਪਾਂ ਚੁੱਲ੍ਹੇ ਤੇ ਵੀ ਰੋਟੀ ਰੋਟੀ ਬਣਾ ਲੈਣੇ ਆਗੇ। ਤੇ ਉੱਧਰ ਚੁੱਲ੍ਹੇ ਨੂੰ ਵੀ ਮੰਜਾ ਕਰਦਾ ਨਹੀਂ ਧੁੱਪ ਚ ਨਾ।
ਕਰ ਦੇ ਧੁੱਪ ਚ।
ਹੋਰ ਭਾਂਡੇ ਸੁੱਕ ਜਾਣਗੇ। ਆ ਡਿੱਗਦੇ ਤਾਂ ਨਹੀਂ ਹੈਗੇ ਖਿੱਚਣ ਵੇਲੇ?
ਤੇ ਹੁਣ ਤਾਂ ਆਹ ਰਹਿ ਗਈ ਇੱਕ।
ਹੋਰ ਵੀ ਰਹਿੰਦੇ ਨੇ ਤਾਂ ਜਿਹੜੇ ਕੋਈ ਫੜਾ ਦੇ।
ਉਹ ਤਾਂ ਬਸ ਰਸੋਈ ਚ ਅੰਦਰ ਨੂੰ ਕੱਢਤਾ ਸੀ ਸਮਾਨ। ਆ ਮਧਾਣੀ ਦੇ ਅੰਦਰ ਸਾਂਭਦੇ ਨੇ ਹੁਣ ਤਾਂ ਨਾ, ਇੱਧਰ ਉੜਕਦੇ ਨਹੀਂ ਹੈਗੇ ਆਪਾਂ।
ਸਾਫ਼ ਕਰਨ ਵਾਲੀ ਹੈ।
ਹਾਂ, ਤੇ ਦੇਖਿਆ ਉਹ ਹੋ ਜਾਂਦੀ, ਪਤਾ ਨਹੀਂ ਮੌਸਮ ਹੀ ਕਿਹੋ ਜਿਹਾ ਖਰਾਬ ਜੀ।
ਹੋਰ।
ਇਹਨੂੰ ਕੱਪੜੇ ਚ ਲਪੇਟ ਕੇ ਸਾਂਭ ਦਾਂਗੇ ਅਲਮਾਰੀ ਚ।
ਹਾਂ।
ਹੁਣ ਤਾਂ ਮੌਸਮ ਵੀ ਦੂਜਾ, ਖੰਘ ਜ਼ੁਕਾਮ ਜਿਹਾ ਵਾਲਾ ਹੋ ਜਾਂਦਾ ਲੱਸੀ ਲੱਸੀ ਪੀ ਕੇ।
ਮੈਨੂੰ ਇੱਕ ਸੁੱਕਾ ਕੱਪੜਾ।
ਜਿੱਦਾਂ ਸਾਫ ਸਫਾਈਆਂ ਕਰਦੇ ਕਿਵੇਂ ਗਾਹ ਜਿਹਾ ਪੈਂਦਾ ਗਾ ਨਾ।
ਹੋਰ ਬਾਹਲਾ ਹੀ ਪੈਂਦਾ ਗਾ ਜਿਹਾ।
ਸਾਰੇ ਘਰ ਚ ਖੰਡਿਆਰਾ ਖਿੰਡ ਜਾਂਦਾ ਗਾ। ਚੱਲ।
ਸਫਾਈ ਵੇਲੇ ਤਾਂ ਇਹੀ ਕੁਛ ਹੁੰਦਾ ਜਦੋਂ ਅਗਲਾ ਸਾਫ ਸਫਾਈ ਕਰਦਾ।
ਇੱਕ ਦਿਨ ਤਾਂ ਖਿੰਡਦੀ ਆ ਫਿਰ।
ਇੱਕ ਦਿਨ ਸਾਡਾ ਮੈਂ ਕਹਿੰਦਾ ਕਈ ਕਈ ਦਿਨ ਖਿੰਡੀ ਜਾਂਦਾ, ਤੂੰ ਇੱਕ ਦਿਨ ਕਹਿੰਦੀ ਹੈ।
ਨਾ, ਰਸੋਈ ਸਮਾਰਦੇ ਜਿੱਦੇ ਉਹਦੀ ਜ਼ਿਆਦਾ ਖਿੰਡਦਾ। ਉਹ ਨਹੀਂ ਹਲੇ ਇੰਨਾ ਭਾਂਡੇ ਠਿੰਡਿਆ ਜਾਂਦਾ, ਜ਼ਿਆਦਾ ਉਹ ਹੋ ਜਾਂਦਾ। ਆਹ ਟੋਕਰੀ।
ਹਾਂ।
ਇਹਦੇ ਵਿੱਚ ਦੇਖਿਓ ਉਹ ਬੱਲਬ ਪਏ ਨੇ LED।
ਚਲ ਕੋਈ
ਆਹ ਖੰਡ ਪਾਠ ਵੇਲੇ ਦੀਆਂ ਮਿਰਚਾਂ ਪਈਆਂ ਨੇ। ਇਹਦੇ ਵਿੱਚ ਚਾਟ ਮਸਾਲਾ ਡੱਬੀ ਜੀ ਤੇ।
ਹਾਂ। ਲੈ ਫੜੀ ਮਾੜਾ ਜਿਹਾ।
ਹਾਂ, ਮੈਂ ਫੜ ਧੁੱਪ ਚ ਧਰਿਆ ਮਾੜਾ।
ਤਾਰ ਤੇ ਕੱਪੜਾ ਮਾਰ ਦੇ। ਤਾਰ ਤੇ ਕੱਪੜਾ ਮਾਰ ਦੇ ਮਾਂ।
ਲੈ।
ਆ ਫੜ ਲੈ। ਆ ਕਾਗਜ਼ ਲਾਉਣਾ ਕਿ ਨਹੀਂ?
ਨਾ, ਪੈਰ ਦੇ। ਇਹ ਤਾਂ ਹੁਣ ਰੱਖਿਆ ਹੋਇਆ ਹੁੰਦਾ, ਲਾਉਣਾ ਲਾ ਦੇ। ਕਿੱਦੇ ਦੀ ਲਿਆਂਦੀ ਲਿਫਾਫਾ ਲਾਇਆ ਨਹੀਂ। ਆਈ ਨਿਕਲ ਜੂਗਾ। ਕਿੱਥੇ ਲੱਗ ਗਿਆ? ਇਹ ਨਾ ਕਰ ਦਿੱਤਾ।
ਆ ਪੱਤੇ ਕਾਹਦੇ ਨੇ?
ਕੜੀ ਪੱਤਾ ਸੀ ਇਹ ਨਾ।
ਸਾਂਭ ਲੈ ਫਿਰ।
ਨਾ, ਇਹ ਤਾਂ ਪੁਰਾਣਾ ਜਿਹਾ ਹੋ ਰਿਹਾ ਕੜੀ ਪੱਤਾ, ਕਿਹੜਾ ਹੋਆ ਹੁਣ ਪਊਗਾ।
ਆ ਮੈਂ ਸਾਂਭ ਲੈ।
ਹਾਂ, ਇਹ ਹੋ ਗਈਆਂ ਨੇ ਸਾਰੀਆਂ। ਇਹ ਵੀ ਜਦ ਲੱਗ ਗਈ, ਇਹ ਵੀ ਨਹੀਂ ਚੱਲਣੀ ਉਹਦੇ ਵਿੱਚ, ਪਰਾਂ ਡੇਗਦੇ ਨੇ।
ਪਰ ਕਿੰਨੀ ਗੰਦੀ ਹੋਈ ਪਈ ਟੋਕਰੀ।
ਹੋਰ।
ਇਹਦੇ ਚ ਕੀ ਹੈ?
ਇਹਦੇ ਵਿੱਚ ਚਾਟ ਮਸਾਲਾ ਖਰਾਬ ਨਾ ਕਦੀ, ਇਹਦਾ ਖਰਾਬ ਹੋ ਰਿਹਾ, ਘੜ ਵੀ ਭਰੀ ਪਈ, ਇਹਨੂੰ ਡੋਲ ਦੇ। ਇਹਦੇ ਵਿੱਚ ਹੋਰ ਕੁਛ ਪਾ ਲਾਂਗੇ।
ਇਹ ਮੀਂਹ ਵਾਲੀ ਮੌਸਮ ਕਰਕੇ ਖਰਾਬ ਹੋ ਰਹੀ ਆ। ਪਾਣੀ ਪਾਵਾਂ ਦਿੱਤਾ?
ਪਾ ਦੇ, ਹੋਰ ਘਰ ਦੀ। ਭਾਂਡੇ ਭੁੰਡੇ ਸਾਰੇ ਉਹ ਕਰੂੰਗੀ।
ਵਧੀਆ ਨਿਕਲਣਗੇ ਇਹਦੇ ਨਾਲ।
ਆ ਟੋਕਰੀ ਟੋਕਰੀ ਵੀ ਜਿਵੇਂ ਸਾਰਾ ਕੁਝ ਵਧੀਆ।
ਹੋਰ ਇੱਕ ਚ ਤਾਂ ਚੌਲ ਨੇ, ਇੱਕ ਤਾਂ ਸਾਫ਼ ਧੋਤੀ ਹੋਈ ਆ।
ਜਿਹਦੇ ਚ ਚੌਲ ਨੇ ਉਹ ਤਾਂ ਸੰਡਾਂਗੇ। ਚੌਲ ਸੰਡ ਕੇ ਰੱਖਾਂਗੇ, ਜ਼ਿਆਦਾ ਖਰਾਬ ਨਹੀਂ।
ਉਹ ਸੁਸਰੀ ਜੀ ਆ।
ਹਾਂ, ਸੁਸਰੀ ਦੀ ਬਾਹਲੇ ਲਿਕੜ ਜੂਗੀ, ਧੁੱਪੇ ਪਾਇਆ।
ਕੋਈ ਨਾ, ਪਾ ਦਾਂਗੇ।
ਨਾਲੇ ਸੰਡ ਦਾਂਗੇ।
ਹਾਂ। ਤੁਸੀਂ ਬੋਰੀ 'ਚ ਪਾ ਦੇਣਾ।
ਹੋਰ ਨਾਲੇ ਪੀਪੀ।
ਪਾਣੀ ਹੋਰ ਤਰ੍ਹਾਂ ਸੱਚ?
ਹਾਂ, ਭਰ ਦੇ। ਬਾਹਲੇ ਭਾਂਡੇ ਉਹ ਨਹੀਂ ਨਿਖਰਦੇ ਨਹੀਂ ਫਿਰ ਠੰਡੇ ਜਿਹੇ ਪਾਣੀ ਨਾਲ। ਦੇਖ ਲੈ ਗਰਮੀ ਕਿੰਨੀ ਹੋ ਰਹੀ ਹੈ।
ਬਈ ਗਰਮੀ ਤਾਂ ਬਹੁਤ ਹੋ ਰਹੀ ਹੈ, ਜਿਵੇਂ ਇੰਨਾ ਕੈਸ ਹੋ ਗਿਆ, ਅੱਜ ਮੈਨੂੰ ਲੱਗਦਾ 10-12 ਹੋ ਗਿਆ।
ਹੋਰ ਫਿਰ ਵੀ ਗਰਮੀ ਲੋਟ
ਫਿਰ ਵੀ ਗਰਮੀ ਪੈ ਰਹੀ ਹੈਗੀ। ਤੇ ਬੋਰੀ 'ਚ ਵਸਾ ਕੇ ਪਾ ਲੈਣਗੇ ਚੌਲ।
ਹਾਂ, ਪਾ ਦੇ, ਪੀਪੀ ਵੇਲੀ ਦੇ ਦੇ ਮੈਨੂੰ ਕਰਕੇ।
ਆ ਛੋਟੀ ਪੀਪੀ 'ਚ ਕੱਢ ਲਾਂਗੇ।
ਛੋਟੀ ਚ ਨਿਕਲ ਜਾਣਗੇ, ਕਰ ਦੇ ਵੇਲੀ। ਨਾਲੇ ਸੰਡ ਕੇ ਪਾਈ, ਹੁਣ ਤਾਂ ਹੁਣ ਆਏਂ ਨਹੀਂ ਪਾਉਂਦੇ, ਬਾਹਲੇ ਖਰਾਬ ਨੇ।
ਉਹਦੇ ਸੰਡੇ ਸੀ, ਉਹਦੇ ਵੀ ਤਾਂ।
ਮੈਂ ਤਾਂ ਸੰਡੇ।
ਚੱਲ। ਇਹਦੇ ਚੀਜ਼ ਤੇ ਸੁਸਰੀ ਪਈ ਆ, ਗੋਲੀ ਜਿਹੀ ਲਿਆ ਕੇ ਧਰਾਂਗੇ ਜਿਹੜੀ ਚੌਲਾਂ 'ਚ ਧਰਦੇ ਨੇ।
ਇਹ ਦੋ ਫਰਿੱਜ ਦੇ ਕਿਵੇਂ ਆ ਗਏ?
ਇੱਕ ਤਾਂ ਇੱਧਰਲੇ ਫਰਿੱਜ ਦਾ, ਇੱਕ ਉੱਧਰਲੇ ਘਰ ਦੇ ਫਰਿੱਜ ਦਾ, ਦੋ ਟੋਕਰੀਆਂ ਨੇ।
ਫਿਰ ਘਰ ਦੀ ਕਾਹਤੋਂ ਨਹੀਂ ਇਹਨਾਂ ਦੇ ਵਿੱਚ?
ਵਿੱਚ ਫਿਰ ਉਹ ਨਹੀਂ, ਦੁੱਧ ਬਾਅਦ ਨਹੀਂ ਟਿਕਦਾ ਹੈਗਾ, ਫਰਿੱਜ 'ਚ ਜਗ੍ਹਾ ਥੋੜੀ ਜਿਹੀ।
ਇੱਧਰਲੇ ਫਰਿੱਜ 'ਚ ਧਰ ਲਾਂਗੇ ਜਾ ਕੇ ਇੱਕ।
ਧਰ ਲਾ, ਉੱਧਰਲੇ 'ਚ ਧਰ ਲਈ ਫਿਰ।
ਜੇ ਟਿਕੂਗਾ ਦੇਖੂੰਗੀ।
ਧਰ ਲਈ, ਆ ਛੋਟਾ ਟਿਕ ਜੂਗਾ ਜੇ ਟਿਕਿਆ। ਫਰਿੱਜ 'ਚ ਸਮਾਨ ਹੀ ਵਾਧੂ ਹੋ ਜਾਂਦਾ, ਦੁੱਧ ਬਾਅਦ ਹੋ ਜਾਂਦਾ ਬਸ ਗਰਮੀ।
ਠੀਕ ਆ।
ਰਸੋਈ ਦਿੱਤੀ ਆਪਾਂ ਨੇ ਸਮਾਰ ਤੇ ਸੈਲਫਾਂ ਸੈਲਫਾਂ ਧੋ ਕੇ ਭਾਂਡੇ ਵੀ ਰੱਖਤੇ ਤੇ ਅਲਮਾਰੀ 'ਚ ਵੀ ਫਾਲਤੂ ਸਮਾਨ ਡੱਬੇ ਰੱਖਤੇ ਜਿਹੜੇ ਹੈਗੇ ਸੀ ਆਪਣੇ। ਤੇ ਜਿਹੜਾ ਆਪਣਾ ਵੱਧ ਸਮਾਨ ਹੁੰਦਾ ਗਾ, ਕਿਵੇਂ ਨੂਣ ਮਿਰਚ ਲਾ ਲਾ, ਸੁੱਕੀਆਂ ਦਾਲਾਂ ਲਾ ਲਾ, ਇਹ ਆਪਾਂ ਅਲਮਾਰੀ 'ਚ ਰੱਖਤੇ ਡੱਬੇ। ਤੇ ਇੱਧਰ ਆਪਾਂ ਭਾਂਡੇ ਰੱਖਤੇ ਵਰਤਣ ਵਾਲੇ ਤੇ ਇੱਧਰ ਆਪਾਂ ਉਹ ਡੱਬੇ ਰੱਖਤੇ। ਆਪਣੀ ਰਸੋਈ ਬਹੁਤ ਟਾਈਮ ਲੱਗ ਗਿਆ, 2-3 ਘੰਟੇ ਲੱਗ ਗਏ ਰਸੋਈ ਸਮਾਰਨ ਨੂੰ। ਸਾਰੇ ਭਾਂਡੇ ਕੱਢ ਕੇ ਬਾਹਰੇ ਧੋਤੇ ਨੇ। ਮੰਮੀ ਹੈਗੀ ਤੀ ਹੈਲਪ ਕਰਨ ਵਾਲੀ, ਤਾਂ ਕਰਕੇ ਹਲੇ ਛੇਤੀ ਸੰਵਰ ਗਈ, ਨਹੀਂ ਤਾਂ ਇਦੂੰ ਵੀ ਜ਼ਿਆਦਾ ਆਪਾਂ ਨੂੰ ਟਾਈਮ ਲੱਗਦਾ। ਤੇ ਉਹ ਹੁਣ ਫਰਿੱਜ ਰਹਿ ਗਿਆ ਬਸ ਇਕੱਲਾ, ਤੇ ਫਰਿੱਜ ਸਾਫ਼ ਕਰਨਾ ਗਾ। ਇਹ ਆਪਣੀ ਬਾਹਰਲੇ ਘਰ ਵਾਲੀ ਰਸੋਈ।
ਤੇ ਅੱਜ ਆਪਣੇ ਬਾਹਰਲੇ ਘਰ ਦਾ ਨਿਬੜ ਜੂਗਾ ਤੇ ਇੱਕ ਆਪਣੇ ਹਲੇ ਵੱਡਾ ਕਮਰਾ ਪਿਆ ਗਾ ਸਮਾਰਨ ਵਾਲਾ, ਤੇ ਦੂਜੇ ਪਹਿਲਾਂ ਸਮਾਰਤੇ ਤੇ ਦੂਜੇ ਕਮਰੇ ਸਾਰੇ ਸੰਵਰ ਗਏ ਤੇ ਹਲੇ ਚਵਾਰਾ ਵੀ ਪਿਆ ਸੱਚ ਸਮਾਰਨ ਵਾਲਾ, ਟਾਈਮ ਤਾਂ ਲੱਗੂ ਮੈਨੂੰ ਲੱਗਦਾ, ਕੱਲ੍ਹ ਦਾ ਦਿਨ ਹੋਰ ਲੱਗ ਜੂਗਾ, ਅੱਜ ਸ਼ਾਇਦ ਨਾ ਹੀ ਨਿਬੜੇ। ਫਿਰ ਆਪਾਂ ਉੱਧਰਲਾ ਘਰ ਸਮਾਰਾਂਗੇ। ਜਿਵੇਂ ਦੀ ਆਪਣੀ ਆਹ ਰਸੋਈ ਹੈ ਨਾ, ਜਿਵੇਂ ਕਿਸੇ ਦੀ ਐਵੇਂ ਦੀ ਰਸੋਈ ਹੁੰਦੀ, ਅਗਲੇ ਨੂੰ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਆਪਾਂ ਨੇ ਕਿੱਡੀ ਕੁ ਕੋਠੀ ਪਾ ਲਈ। ਤੇ ਹੁਣ ਆਪਾਂ ਇਹਨਾਂ ਨੂੰ ਪੁਰਾਣਾ ਘਰ ਸਮਝਣ ਲੱਗ ਗਏ। ਤੇ ਜਦੋਂ ਨਵੇਂ ਘਰ ਪੈ ਜਾਣ ਹਨਾ, ਪੁਰਾਣੇ ਦੀ ਕਹਿੰਦੇ ਹੁੰਦੇ ਨੇ ਕੀਮਤ ਨਹੀਂ ਰਹਿੰਦੀ ਹੈਗੀ। ਤੇ ਵੈਸੇ ਆਪਣਾ ਪੁਰਾਣਾ ਘਰ ਨੂੰ ਵੀ ਸਾਂਭ ਕੇ ਰੱਖ ਦਿਆਂਗੇ ਤੇ ਇੱਧਰ ਆਪਾਂ ਪੂਰੀ ਸੰਭਾਲ ਰੱਖ ਦਿਆਂਗੇ। ਤੇ ਉਧਰ ਨਵੇਂ ਘਰ ਨਾਲੋਂ ਸਗੋਂ ਆਪਾਂ ਪੁਰਾਣਾ ਘਰ ਜ਼ਿਆਦਾ ਵਰਤ ਦਿਆਂਗੇ। ਅੱਗੇ ਰਸੋਈਆਂ ਦੇ ਵੀ ਆ ਸੈਲਫਾਂ ਜਿਹੀਆਂ ਪਾ ਕੇ ਰਸੋਈ ਬਣਾ ਲੈਂਦੇ, ਐਂ ਹੁੰਦਾ ਹੁੰਦਾ ਵੀ ਪਤਾ ਨਹੀਂ ਹਨਾ ਕਿੰਨਾ ਕੁ ਉਹ ਹੋ ਗਿਆ, ਕਿੱਡੀ ਕੁ ਕੋਠੀ ਪਾ ਲਈ ਆਪਾਂ ਨੇ। ਤੇ ਅਗਲਾ ਕੋਠੀ ਵਾਂਗੂ ਰਸੋਈ ਸਮਝਦਾ ਹੁੰਦਾ ਸੀ। ਤੇ ਇਹ 1992 ਦੀ ਪਈ ਹੋਈ ਹੈਗੀ ਰਸੋਈ, ਉਦੋਂ ਐਂ ਹੁੰਦਾ ਹੁੰਦਾ ਸੀ ਪਤਾ ਨਹੀਂ ਕਿੱਡੀ ਕੁ ਕੋਠੀ ਹੈਗੀ, ਅਗਲਾ ਕੋਠੀ ਵੀ ਸਮਝਦਾ ਸੀ। ਵਿਹੜਾ ਗਿਆ ਧੋਤਾ ਤੇ ਆਪਣੇ ਰਸੋਈ ਵੀ ਧੋਤੀ ਸੀ, ਰਸੋਈ ਤਾਂ ਆਪਾਂ ਸਮਾਰਤੀ ਸੀ ਤੇ ਆਪਣਾ ਵਿਹੜਾ ਰਹਿੰਦਾ ਸੀ ਧੋਣ ਵਾਲਾ, ਹੁਣ ਆਪਾਂ ਨੇ ਵਿਹੜਾ ਵੀ ਧੋਤਾ। ਤੇ ਇੱਧਰ ਆਪਣੇ ਘਰ ਸਾਰੇ ਘਰ ਹੀ ਨਾ ਆਪਣੇ ਉਹ ਲੱਗੀ ਹੋਈ ਆ ਲੌਕਟ। ਤੇ ਵਿਹੜਾ ਅੱਜ ਧੋਤਾ ਗਾ, ਉਹ ਵੀ ਬਹੁਤ ਰਗੜ ਕੇ ਆਪਾਂ ਕੱਪੜੇ ਧੋਣ ਵਾਲੇ ਬੁਰਸ਼ ਨਾਲ ਧੋਤਾ ਗਾ। ਤੇ ਵੀ ਇੱਟਾਂ ਸਾਫ਼ ਜਿਹੀਆਂ ਹੋਣਗੀਆਂ, ਰੇਤਾ ਜਿਹਾ ਜੰਮ ਜਾਂਦਾ ਗਾ। ਇਹ ਤਾਂ ਕਾਫੀ ਦਿਨਾਂ ਬਾਅਦ ਹੀ ਧੋਣੇ ਹੁੰਦੇ, 10-15 ਦਿਨਾਂ ਬਾਅਦ, ਤੇ ਉਹਦੇ ਆਪਾਂ ਧੋ ਦੇਣੇ ਹੈਗੇ ਵਧੀਆ। ਆਪਣੇ ਸਾਰੇ ਅੰਦਰ ਕਮਰਿਆਂ 'ਚ ਵੀ, ਰਸੋਈ 'ਚ ਵੀ ਸਾਰੇ ਆਪਾਂ ਨਾ ਲੌਕਟ ਹੀ ਲਵਾ ਲਈ ਸੀ। ਆਪਣੇ ਲੌਕਟ ਹੀ ਲੱਗੀ ਹੋਈ ਹੈਗੀ ਇੱਧਰ। ਇੱਧਰ ਪੋਚਾ ਤਾਂ ਲੱਗਦਾ ਨਹੀਂ ਹੈਗਾ ਲੌਕਟ ਤੇ। ਕਈ ਦਿਨਾਂ ਬਾਅਦ ਆਪਾਂ ਚਲੋ ਸਾਰਾ ਵਿਹੜਾ ਵਧੀਆ ਧੋ ਦਿੰਦੇ ਆਂਗੇ, ਉਹੀ ਅੰਦਰੋਂ ਕਮਰੇ ਵੀ ਤੇ ਰਸੋਈ ਵੀ।